ਸਤਿ ਸ੍ਰੀ ਅਕਾਲ ਜੀ। ਮੈਂ ਸੋਨੀ ਬਾਈ, Maha Punjab USA ਵੱਲੋਂ। ਜਿਵੇਂ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਆਪਣੇ ਦਰਸ਼ਕਾਂ ਨਾਲ ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੇ ਲੋਕਾਂ ਨਾਲ, ਇਹੋ ਜਿਹੇ ਉਹਨਾਂ ਮੁੱਢਾਂ ਦੇ ਨਾਲ ਮਿਲਾਇਆ ਜਾਵੇ ਜਿਹੜੇ ਆਪਣੀ ਧਰਤੀ ਨਾਲ ਜੁੜੇ ਆ ਤੇ ਧਰਤੀ ਬਾਰੇ ਜਾਣਦੇ ਆ। ਹੁਣ ਅਗਲੀ ਗੱਲਬਾਤ ਬੜੀ ਰੋਚਕ ਹੋਣ ਵਾਲੀ ਹੈ। ਸਾਡੇ ਨਾਲ ਨੇ ਬਾਪੂ ਜੀ ਮਲਕੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ ਬਾਪੂ ਜੀ। ਮਲਕੀਤ ਸਿੰਘ ਮੰਗਟ, ਪਿੰਡ ਰਾਮਗੜ੍ਹ, ਚੰਡੀਗੜ੍ਹ ਰੋਡ ਤੇ। ਜਿਵੇਂ ਆ ਗੱਡੀਆਂ ਦੀ ਨਾਲ ਆਵਾਜ਼ ਆ ਰਹੀ ਹੈ, ਦਰਸ਼ਕੋ, ਤੁਹਾਨੂੰ ਥੋੜ੍ਹੀ ਪਰੇਸ਼ਾਨੀ ਵੀ ਹੋਊਗੀ, ਆਵਾਜ਼ 'ਚ ਥੋੜ੍ਹੀ ਕਮੀ ਹੋ ਸਕਦੀ ਹੈ, ਪਰ ਬਾਪੂ ਜੀ ਦੀਆਂ ਗੱਲਾਂ ਬੜੀਆਂ ਵਧੀਆ ਨੇ। ਜਦੋਂ ਇਹਨਾਂ ਦੀਆਂ ਗੱਲਾਂ ਸੁਣੋਗੇ ਨਾ, ਤੁਹਾਨੂੰ ਇਹ ਕਮੀ ਪੇਸ਼ੀ ਆਵਾਜ਼ ਸਭ ਘੁੰਮ ਜਾਣੀ ਹੈ, ਕਿੱਥੇ ਦੀ ਕਿੱਥੇ। ਹੁਣ ਜ਼ਿਆਦਾ ਗੱਲਾਂ ਨਾ ਕਰਾਂ, ਆਪਾਂ ਚੱਲੀਏ ਬਾਪੂ ਜੀ ਵੱਲ। ਹਾਂਜੀ ਬਾਪੂ ਜੀ, ਤੁਹਾਡਾ ਨਾਮ ਤਾਂ ਪਹਿਲਾਂ ਹੋ ਗਿਆ ਜੀ ਮਲਕੀਤ ਸਿੰਘ ਮੰਗਟ।
ਹਾਂਜੀ।
ਪਿੰਡ ਤੁਹਾਡਾ ਰਾਮਗੜ੍ਹ।
ਹਾਂਜੀ।
ਅੱਗੋਂ ਤੁਸੀਂ ਇਹ ਦੱਸਣਾ, ਜਿਵੇਂ ਗੱਲ ਕਰਦੇ ਵੀ ਪੁਰਾਣੇ ਵਸਨੀਕ ਤੁਸੀਂ ਕਿੱਥੋਂ ਦੇ ਆ?
ਰਾਮਪੁਰ ਦੇ।
ਰਾਮਪੁਰ ਜਿਹੜਾ ਦੋਰਾਹੇ ਕੋਲ ਆ ਜੀ?
ਹਾਂਜੀ।
ਤੇ ਦੂਸਰਾ, ਇਹ ਪਿੰਡ ਜਦੋਂ ਬੱਝਿਆ, ਬਹੁਤ ਸਾਰੇ ਲੋਕਾਂ ਨੂੰ ਕਿ ਮੈਨੂੰ ਲੱਗਦਾ ਪਿੰਡ ਵਾਸੀਆਂ ਨੂੰ ਵੀ ਪੂਰੀ ਤਰ੍ਹਾਂ ਪਤਾ ਨਹੀਂ ਹੋਣਾ ਕਿ ਇਹ ਪਿੰਡ ਦਾ ਮੁੱਢ ਕਿਵੇਂ ਬਣਿਆ। ਇਹਦੇ ਬਾਰੇ ਦੱਸਿਓ ਜੀ।
ਪਿੰਡ ਦਾ ਮੁੱਢ ਇਹ ਬਣਿਆ ਕਿ ਅਸੀਂ ਰੋਪੜੋਂ ਰਾਮਗੜ੍ਹ ਆਏ ਹਾਂ, ਸਾਨੂੰ ਇਹ ਪਿੰਡ ਗਿਫਟ ਵਿੱਚ ਮਿਲਿਆ।
ਗਿਫਟ ਵਿੱਚ ਮਿਲਿਆ ਜੀ, ਉਹ ਕਿਵੇਂ?
ਰਾਜਾ ਸੁੱਧਾ ਸਿੰਘ ਸਾਹਨੇਵਾਲ ਤੋਂ ਸੀਗਾ, ਉਹਨਾਂ ਸਾਡੇ ਬਜ਼ੁਰਗਾਂ ਨੂੰ ਵਿਆਹ ਕੀਤਾ। ਵਿਆਹ ਕਰਨ ਤੋਂ ਬਾਅਦ ਉਹਨੇ ਆਪਣੀ ਭੈਣ ਨੂੰ ਗਿਫਟ ਦਿੱਤੀ।
ਜਿਨ੍ਹਾਂ ਨੂੰ ਇਹ ਪਿੰਡ ਗਿਫਟ ਹੋਇਆ, ਉਹ ਸਾਹਨੇਵਾਲ ਦੇ ਰਾਜਾ ਸੀ?
ਨਾ, ਸਾਹਨੇਵਾਲ ਦੇ ਰਾਜੇ ਨੇ ਆਪਣੀ ਭੈਣ ਨੂੰ।
ਸਾਹਨੇਵਾਲ ਦੇ ਰਾਜਾ ਸੀ ਉਹਨਾਂ।
ਅਸਲ ਪਹਿਲਾਂ ਰੋਪੜ ਸੀ ਪਿਛਲਾ।
ਤੁਹਾਡਾ ਪਿੰਡ ਰਾਮਪੁਰ ਸੀ। ਸਾਹਨੇਵਾਲ ਦੇ ਰਾਜੇ ਨੇ ਆਪਣੀ ਕੁੜੀ ਤੁਹਾਡੇ ਬਜ਼ੁਰਗਾਂ ਨਾਲ ਵਿਆਹ
ਹਾਂ, ਬਜ਼ੁਰਗਾਂ ਨੇ ਵਿਆਹੀ ਤੇ
ਬਜ਼ੁਰਗਾਂ ਨਾਲ ਵਿਆਹ ਕੇ ਫਿਰ ਉਹਨਾਂ ਨੇ ਇਹ ਪਿੰਡ ਗਿਫਟ ਕਰ ਦਿੱਤਾ।
ਗਿਫਟ ਦਿੱਤਾ, ਜਿੱਥੇ ਦੇਣੀ ਘੋੜਾ ਫਿਰਿਆ।
ਕੁੜੀਆਂ ਦਾ ਵਸੇਬਾ ਕਰਨ ਨੂੰ ਜ਼ਮੀਨ ਦਿੱਤੀ।
ਜਿੱਥੇ ਘੋੜਾ ਫਿਰਿਆ, ਉੱਥੇ ਦੇਣੀ ਉਹਨਾਂ ਨੇ ਫੇਰ ਲਿਆ।
ਅੱਛਾ, ਬਜ਼ੁਰਗਾਂ ਨੂੰ ਕਹਿ ਤਾ ਵੀ ਆਹ ਜ਼ਮੀਨ ਵੀ ਪੁੱਤਰਾ ਤੇਰੀ ਆ।
ਬੇਬਾਦ ਜ਼ਮੀਨ ਪਈ ਸੀ ਇਹ, ਬੇਬਾਦ।
ਚਲੋ, ਬੇਬਾਦ ਵੀ ਸੀ, ਵੀ ਉਹਨਾਂ ਨੇ ਇਹ ਕਹਿ ਤਾ ਵੀ ਲੈ ਪੁੱਤਰਾ, ਜਿੱਥੇ ਘੋੜਾ ਫੇਰ ਦੇਂਗਾ, ਉਹ ਜ਼ਮੀਨ ਤੇਰੀ ਹੈ। ਉਹ ਫਿਰ ਜ਼ਮੀਨ ਤੁਹਾਡੇ ਪਿੰਡ ਦੀ ਇਹ ਹੋ ਗਈ।
ਫੇਰ ਉਸ ਤੋਂ ਬਾਅਦ ਸਾਡੇ ਬਜ਼ੁਰਗ ਰਹੇ, ਉਹਦੇ ਔਲਾਦ ਨਾ ਹੋਈ।
ਠੀਕ ਹੈ ਜੀ।
ਔਲਾਦ ਨਾ ਹੋਈ ਉਹਨਾਂ ਨੂੰ।
ਜ਼ਮੀਨ ਵੀ ਤਾਂ ਹੀ ਦਿੱਤੀ।
ਹਾਂ।
ਜ਼ਮੀਨ ਵੀ ਤਾਂ ਹੀ ਦਿੱਤੀ।
ਜ਼ਮੀਨ ਵੀ ਦਿੱਤੀ ਤੇ ਔਲਾਦ ਨਾ ਹੋਈ। ਔਲਾਦ ਨਾ ਹੋਣ ਦੇ ਕਾਰਨ ਫੇਰ ਲੜਾਈ ਮਾੜੀ ਮੋਟੀ ਚੱਲੀ ਆਪਸ ਵਿੱਚ ਹੀ।
ਹਾਂ, ਘਰਾਂ 'ਚ ਹੋ ਜਾਂਦੀ।
ਘਰਾਂ 'ਚ ਹੋਈ, ਸਾਡੇ ਬਜ਼ੁਰਗ ਤਿੰਨ ਮਾਰੇ ਗਏ ਉਹਦੇ ਵਿੱਚ।
ਅੱਛਾ, ਉਹਦੇ ਵਿੱਚ, ਉਸ ਮਸਲੇ 'ਚ।
ਜ਼ਮੀਨ ਨਾ ਛੱਡਣ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂ। ਉਹ ਮਾਰੇ ਤੇ ਬਾਅਦ ਫਿਰ ਉਹਨਾਂ ਨੇ ਹੋਰ ਵਿਆਹ ਕਰਾਇਆ ਬਜ਼ੁਰਗਾਂ ਨੇ, ਉਹਨਾਂ ਦੇ ਔਲਾਦ ਹੋਈ।
ਔਲਾਦ ਇੱਕ ਹੋਈ, ਫਿਰ ਇੱਕ ਤੋਂ ਬਾਅਦ ਦੋ ਹੋਏ, ਦੋ ਤੋਂ ਬਾਅਦ ਤਿੰਨ ਹੋਏ, ਬਸ ਫੇਰ ਜਾਂਦੇ ਹੋਣ ਤੋਂ ਬਾਅਦ ਫਿਰ ਇੱਕ ਇੱਕ ਆਇਆ, ਪੰਜ ਚਾਰ ਪੁਸ਼ਤਾਂ।
ਜਦੋਂ ਇਹ ਪਿੰਡ ਦਾ ਮੁੱਢ ਬੰਨ੍ਹਿਆ, ਉਦੋਂ ਤਾਂ ਖਾਲੀ ਖਾਲੀ ਬੇਆਬਾਦ ਜ਼ਮੀਨ 'ਚ ਤੁਹਾਡੇ ਬਜ਼ੁਰਗਾਂ ਨੂੰ ਬਿਠਾ ਦਿੱਤਾ।
ਸਾਰੇ ਬੰਦੇ ਜਿੰਨੇ ਆਏ ਨੇ, ਰੋਂਪੁਰ ਤੋਂ ਲਿਆ ਕੇ ਵਸਾਏ ਗਏ ਨੇ, ਜ਼ਮੀਨ ਦਿੱਤੀ ਗਈ ਹੈ, ਹਰ ਇੱਕ ਜਾਤੀ ਨੂੰ ਜ਼ਮੀਨ ਦਿੱਤੀ ਹੈ। ਬਜ਼ੁਰਗ ਸਾਡੇ ਇੰਨੇ ਸਿਆਣੇ ਸੀ।
ਹਾਂ, ਵੀ ਤੋਂ ਬਜ਼ੁਰਗਾਂ ਨੇ ਕੰਮ ਦੇ ਆਧਾਰ ਤੇ ਜਦੋਂ ਆਪ ਰਾਮਪੁਰ ਤੋਂ ਇੱਥੇ ਆਏ
ਸਾਰੇ ਤਾਂ ਜਾਤੀਆਂ ਨੂੰ ਜ਼ਮੀਨ ਦਿੱਤੀ ਹੈ।
ਸਭ ਨੂੰ ਬਰਾਬਰੀ ਤੇ ਜ਼ਮੀਨ ਦਿੱਤੀ।
ਬਰਾਬਰੀ ਕਰੀ ਹੈ, ਥੋੜ੍ਹੀ ਬਹੁਤੀ ਹਰੇਕ ਨੂੰ ਦਿੱਤੀ ਹੈ। ਮਹੰਤਾਂ ਦਾ ਡੇਰਾ, ਉਹਨੂੰ ਵੀ ਦਿੱਤੀ ਹੈ, ਤੇ ਜਿੰਨੇ ਕੰਮੀ ਸੀਗੇ, ਸੂਦ, ਖੱਤਰੀ, ਬਾਹਮਣ, ਸਭ ਨੂੰ ਜ਼ਮੀਨ ਦੀ, ਕਦੇ 2 ਕਿੱਲੇ, ਕਦੇ 4 ਕਿੱਲੇ, ਇਸ ਲੋਟ ਸਭ ਨੂੰ ਵੰਡੀ ਹੈ। ਅੱਧੀ ਮੁਸਲਮਾਨਾਂ ਨੂੰ ਦਿੱਤੀ ਹੈ ਇਹਦੇ ਚੋਂ।
ਉਦੋਂ ਆਜ਼ਾਦੀ ਤੋਂ ਪਹਿਲਾਂ ਮੁਸਲਮਾਨਾਂ ਦੀ ਆਬਾਦੀ ਸੀ ਤਾਂ ਉਹ ਵੀ ਹੱਕਦਾਰ ਸੀ।
ਹਾਂ, ਹੁਣ ਵੀ ਅਸੀਂ ਆਜ਼ਾਦੀ ਤੋਂ ਬਾਅਦ ਮੰਗਟੇ ਆਏ ਆ ਇਸ ਪਿੰਡ ਵਿੱਚ, ਉਹ ਜਟਾਣਿਆਂ ਦੇ ਨੇ, ਜਟਾਣਿਆਂ ਦੇ ਨੇ ਮੰਗਟ ਅੱਧ ਚ ਸਾਡੇ ਬੈਠੇ ਆ। ਉਹ ਵੀ ਇੱਕੋ ਗੋਤ ਆ ਸਾਡੇ ਪਿੰਡ ਦਾ, ਦੂਜਾ ਗੋਤ ਨਹੀਂ ਗਾ।
ਬਿਲਕੁਲ, ਜਿਵੇਂ ਰਾਮਪੁਰ ਤੋਂ ਚੱਲ ਕੇ ਮੰਗਟ ਇੱਥੇ ਆ ਗਏ ਤੇ ਮੰਗਟ
ਮੰਗਟੇ ਇੱਥੇ ਆਏ ਆ, ਭਰੇ ਭਰਾਏ ਘਰ ਸੰਭਾਲੇ ਨੇ ਸਮਾਨ ਦੇ। ਉਸ ਵੇਲੇ ਸਰਦਾਰ ਨੱਥਾ ਸਿੰਘ ਲੰਬੜਦਾਰ ਸੀਗੇ ਪਿੰਡ ਦੇ ਸੰਨ 47 ਚ। ਉਸ ਵੇਲੇ ਉਹਨੇ ਸਾਰੇ ਪਿੰਡ ਤੇ ਪਹਿਰੇ ਲਾ ਕੇ ਬੰਦਿਆਂ ਦੇ, ਤਾਂ ਕਿ ਸਮਾਨ ਚੋਰੀ ਨਹੀਂ ਹੋਣ ਦਿੱਤਾ ਕੋਈ ਵੀ।
ਜਿਹੜੀ ਆਪਾਂ ਨੱਥਾ ਸਿੰਘ ਨੰਬਰਦਾਰ ਦੀ ਗੱਲ ਕਰਦੇ ਸੀ, ਤੁਸੀਂ ਉਹਨਾਂ ਨੂੰ ਇੰਨਾ ਮਾਣ ਸਨਮਾਨ ਇੱਜ਼ਤ ਦਿੰਦੇ ਹੋ, ਪਿੰਡ ਸਾਰਾ ਉਹਨਾਂ ਨੂੰ ਇੰਨੀ ਇੱਜ਼ਤ ਦਿੰਦਾ ਸੀ, ਉਹਨਾਂ ਦੇ ਵਿੱਚ ਕੋਈ ਉਹਨਾਂ ਦੇ ਗੁਣ, ਕੋਈ ਖਾਸੀਅਤ ਬਾਰੇ?
ਖਾਸੀਅਤ ਉਹ ਸਾਰੇ ਗੁਣ ਸੀ ਉਹਨਾਂ ਕੋਲ ਜਿੰਨੇ ਸੀਗੇ। ਤਿੰਨ ਲੰਬੜਦਾਰ ਫਸੇ, ਉਹਨਾਂ ਛੁਡਾ ਕੇ ਲਿਆਂਦੇ, ਮੰਗਲੀ ਉੱਚੀ, ਮੰਗਲੀ ਨੀਵੀਂ, ਗੋਬਿੰਦਗੜ੍ਹ। ਇਹਨਾਂ ਦੀ ਢਾਲ ਪੱਲਿਓਂ ਪੜ ਕੇ ਕੈਦ ਤੇ ਦਿੱਤੇ, ਉਸ ਵੇਲੇ ਅੰਗਰੇਜ਼ ਜੇਲ੍ਹ 'ਚ ਦੇ ਦਿੰਦੇ, ਉਦੋਂ ਛੁਡਾਏ ਸੀ ਨੱਥਾ ਸਿੰਘ ਉਹਨੇ।
ਉਦੋਂ ਮਾਲੀਆ ਉਗਰਾਹਿਆ ਜਾਂਦਾ।
ਹਾਂ, ਉਦੋਂ ਮਾਲੀਆ ਬਣਾਇਆ ਜਾਂਦਾ।
ਮਤਲਬ
ਦੀ ਵੋਟ ਸੀ ਉਹਦੀ ਰਾਮਗੜ੍ਹ ਦੇ ਵਿੱਚ, ਇਕੱਲੇ ਦੇ ਨਾਂ ਪਿੰਡ ਸੀ ਇਹ।
ਠੀਕ ਹੈ, ਉਹ ਉਹਨੇ ਮੁਰੱਬੇਬੰਦੀ ਤੋਂ ਬਾਅਦ ਬਾਕੀਆਂ ਦੇ ਨਾਮ ਹੋਇਆ, ਪਹਿਲਾਂ ਉਹ ਇਕੱਲੇ ਹੀ ਮਾਲਕ।
ਹਾਂ, ਇਕੱਲੇ ਮਾਲਕ ਸੀਗੇ। ਉਹਦੀ ਸੋਚ ਬਹੁਤ ਵੱਡੀ ਸੀ, ਗਿਆਨੀ ਸੀ, ਗੁਰਸਿੱਖ ਸੀ, ਮੂੰਹ ਜ਼ਬਾਨੀ ਪਾਠ ਚੇਤੇ ਸੀ ਉਹਦਾ, ਪੂਰਾ ਗ੍ਰੰਥ ਸਾਹਿਬ ਸੁਣਾ ਦਿੰਦਾ ਸੀ ਮੂੰਹ ਜ਼ਬਾਨੀ ਹੋਈ।
ਦੋਸਤੋ, ਇੱਥੇ ਵੀ ਨਾ ਗੁੱਸਾ ਕਰਨ ਵਾਲੀ ਗੱਲ ਨਹੀਂ, ਇੱਕ ਨੰਬਰਦਾਰੀ ਅੱਜ ਦੇ ਟਾਈਮ ਦੇ ਵਿੱਚ ਨਾ ਗੱਡੀ ਦੇ ਪਿੱਛੇ ਨੰਬਰਦਾਰ ਲਿਖਿਆ ਜਾਂਦਾ। ਬਹੁਤ ਸਾਰੇ ਸਾਡੇ ਵੀਰ ਬਹੁਤ ਮਾਣ ਨਾਲ ਗੱਲ ਦੱਸਦੇ ਨੇ ਵੀ ਅਸੀਂ ਜੀ ਪਿੰਡ ਦੇ ਨੰਬਰਦਾਰ ਹੁੰਦੇ ਆ। ਲੇਕਿਨ ਅੱਜ ਬਾਪੂ ਜੀ ਦੀ ਗੱਲੋਂ ਸੁਭਾਵਿਕ ਇਹ ਗੱਲ ਨਿਕਲ ਗਈ ਕਿ ਜਿਹੜੇ ਨੰਬਰਦਾਰ ਹੁੰਦੇ ਸੀ ਨਾ, ਉਹ ਅੰਗਰੇਜ਼ਾਂ ਨੇ ਆਪਣੇ ਅਹਿਲਕਾਰ ਹੀ ਰੱਖੇ ਹੋਏ ਸੀ ਵੀ ਤੁਸੀਂ ਇਸ ਨੰਬਰ ਜ਼ਮੀਨ ਦੇ ਵਿੱਚੋਂ ਇਹਨਾਂ ਇਹਨਾਂ ਨੰਬਰਾਂ ਦੀ ਲੋਕਾਂ ਦੇ ਛਿੱਤਰ ਮਾਰ ਕੇ, ਉਹਨਾਂ ਤੋਂ ਮਾਲੀਆ ਉਗਰਾਹ ਕੇ, ਉਹਨਾਂ ਦੇ ਪੱਲੇ ਕੁਝ ਪਵੇ ਨਾ ਪਵੇ, ਤੁਸੀਂ ਇੰਨਾ ਮਾਲੀਆ ਲੈ ਕੇ ਆਉਣਾ। ਜੇ ਕੋਈ ਨੰਬਰਦਾਰ ਨਰਮੀ ਵਰਤਦਾ ਸੀ, ਉਹਨੂੰ ਚੱਕ ਕੇ ਅੰਗਰੇਜ਼ ਸਰਕਾਰ ਅੰਦਰ ਠੋਕ ਦਿੰਦੀ ਸੀ।
ਤੇ ਉਹ ਫਸੇ ਹੋਏ ਨੰਬਰਦਾਰਾਂ ਨੂੰ, ਮਤਲਬ ਕਿ ਤੁਸੀਂ ਹੁਣ ਆਪਣੇ ਹਿਸਾਬ ਨਾਲ ਲਾ ਲਿਓ ਕਿ ਨੰਬਰਦਾਰਾਂ ਨੂੰ ਅਸੀਂ ਕਿਸ ਪਾਸਿਓਂ ਦੇਖਣਾ, ਵੀ ਉਹ ਨੰਬਰਦਾਰ ਜੀ ਇੰਨੇ ਵੀ ਵਧੀਆ ਸੀ ਕਿ ਜਿਨ੍ਹਾਂ ਤੋਂ ਤਿੰਨ ਨੰਬਰਦਾਰਾਂ ਤੋਂ ਮਾਲੀਆ ਨਹੀਂ ਦਿੱਤਾ ਗਿਆ। ਦੇਖੋ, ਜੇ ਇੱਕ ਇੱਕ ਪਿੰਡ ਦੇ ਨੰਬਰਦਾਰ ਹੋਣਗੇ ਤਾਂ ਇੱਕ ਪਿੰਡ ਦਾ ਕਿੰਨਾ ਮਾਲੀਆ ਹੋਊਗਾ, ਤੇ ਉਹ ਤਿੰਨ ਨੰਬਰਦਾਰਾਂ ਨੂੰ ਫਸਿਆ ਹੋਇਆਂ ਨੂੰ ਪੱਲਿਓਂ ਮਾਲੀਆ ਦੇ ਕੇ ਉਹਨਾਂ ਨੂੰ ਛੁਡਵਾ ਕੇ ਲਿਆਏ। ਇਹੋ ਜਿਹੀਆਂ ਨੇਕ ਰੂਹਾਂ ਨੂੰ ਸਲਾਮ ਕਰਦੇ ਹਾਂ ਕਿ ਜੇ ਇੰਨਾ ਵੱਡਾ ਉਹਨਾਂ ਨੇ ਜਜ਼ਬਾ ਰੱਖਿਆ, ਨਹੀਂ ਤਾਂ ਅੱਜ ਦੇ ਟਾਈਮ 'ਚ ਅਗਲਾ ਕਹਿੰਦਾ ਜਿਹਦੀ ਗੱਲ ਆ ਉਹ ਭੁਗਤੇ ਜੀ।
ਜਦ ਲੰਬੜਦਾਰੀ ਛੱਡੀ ਹੈ, ਜਦ ਲੰਬੜਦਾਰੀ ਛੱਡੀ ਹੈ, ਜਿਵੇਂ ਘਰ ਭਰਿਆ ਸੀ ਓਕਣੇ ਸੰਭਾਲੇ ਨੇ।
ਜਿਵੇਂ ਮੁਸਲਮਾਨ ਪਰਿਵਾਰ ਇੱਥੋਂ ਆਪਣਾ ਉਹ ਛੱਡ ਕੇ ਚਲੇ ਗਏ ਤਾਂ ਤੁਹਾਡੇ ਪਿੰਡ ਵਾਸੀਆਂ ਨੇ ਰੱਖਿਆ ਕੀਤੀ ਕਿ ਇਹਨਾਂ ਨੂੰ ਕੋਈ ਨੁਕਸਾਨ ਨਾ ਕੀਤਾ ਜਾਵੇ।
ਕਿ ਸਾਡੇ ਉਹਨਾਂ ਦੀ ਆਪ ਦੀ ਮੰਗ ਸੀ ਵੀ ਮੰਗਟ ਭਾਈ ਉਹ ਬੈਠਣ।
ਇੱਕ ਅਦਾਰਾ ਦਿੱਤਾ ਇਸ ਇਲਾਕੇ ਨੂੰ, ਇਹ ਤੁਹਾਡੇ
ਵਿੱਚ ਪੜ੍ਹਿਆ ਤਿੰਨ ਕਲਾਸਾਂ ਸਕੂਲ 'ਚ।
ਅੱਛਾ, ਇਸੇ ਧਰਮਸ਼ਾਲਾ 'ਚ ਤੁਸੀਂ ਇਹ ਇਸ ਇਲਾਕੇ ਨੂੰ ਬੜੀ ਵੱਡੀ ਦੇਣ ਹੈ ਜੀ।
ਹਾਂ, ਤਿੰਨ ਕਲਾਸਾਂ ਪੜ੍ਹਿਆ।
ਇਹ ਜਿਨ੍ਹਾਂ ਸੱਜਣਾਂ ਨੂੰ ਨਹੀਂ ਪਤਾ ਹੈ, ਇਸ ਇਲਾਕੇ ਦੀਆਂ ਬੱਚੀਆਂ ਦੀ ਪੜ੍ਹਾਈ ਦੇ ਲਈ ਮਾਈ ਭਾਗੋ ਜੀ ਦੇ ਨਾਮ ਤੇ ਉਹਨਾਂ ਨੂੰ ਸਮਰਪਿਤ ਕਰਕੇ ਇੱਕ ਵਿੱਦਿਅਕ ਅਦਾਰਾ, ਜੇ ਕਿ ਇੱਕ ਬਹੁਤ ਵੱਡਾ ਨਾਮ ਹੈ, ਬਹੁਤ ਵੱਡਾ ਵਿੱਦਿਅਕ ਅਦਾਰਾ ਇਹ ਦਿੱਤਾ। ਉਹ ਇਹ ਬਾਪੂ ਜੀ ਨੂੰ ਮਾਣ ਆ ਕਿ ਇਹ ਉਸ ਕਮੇਟੀ ਦੇ ਵਿੱਚ ਜਦੋਂ ਇਹਨੂੰ ਇਹਨਾਂ ਨੇ ਜ਼ਮੀਨ ਦਿੱਤੀ ਗਈ ਤਾਂ ਉਹ ਇਹਦੇ ਵਿੱਚ ਸ਼ਾਮਲ ਸਨ। ਫਿਰ ਇਹ ਜ਼ਮੀਨ ਕਿੰਨੇ ਦੀ ਖਰੀਦੀ ਜੀ ਇਹ?
ਆਹ ਰਸਤਾ ਖਰੀਦੀ ਕੋਈ ਨਹੀਂ ਗੀ। ਆਹ ਰਸਤਾ ਵੀ ਦਿੱਤਾ ਅਸੀਂ, ਉਹਨੂੰ ਦਿੱਤਾ, ਆਹ ਰਾਹ ਜਿਹੜਾ ਸੜਕ ਨੂੰ ਦਿੱਤਾ।
ਬਿਲਕੁਲ ਤੁਹਾਡੇ ਘਰ ਦੇ ਨਾਲ ਹੈ।
ਐਸੇ ਜ਼ਮੀਨ ਚੋਂ ਦਿੱਤਾ।
ਠੀਕ ਹੈ।
ਇਹ ਰਸਤਾ।
ਮਤਲਬ ਘਰ ਦੀ ਜ਼ਮੀਨ।
ਹਾਂ, ਦਰਸ਼ਨ ਸਿੰਘ ਸਰਪੰਚ ਆ ਹੁਣ, ਤੇ ਉਹ ਅੱਗੇ ਰਹਿ ਚੁੱਕਿਆ ਕਾਲਜ 'ਚ। ਜਦ ਉਹਨਾਂ ਪਿੰਡ ਦੇ ਇਕੱਠੇ ਹੋ ਕੇ ਲੋਕ ਸਾਰੇ ਸੱਜਣ ਮਿੱਤਰ ਆਏ ਸਾਡੇ ਕੋਲ, ਸਾਨੂੰ ਰਸਤੇ ਵਾਸਤੇ ਜਗ੍ਹਾ ਦਿਓ, ਅਸੀਂ ਜਗ੍ਹਾ ਦਿੱਤੀ ਰਸਤੇ ਨੂੰ। ਆਹ ਕਾਲਜ ਜੀਟੀ ਰੋਡ ਨੂੰ ਲਾਇਆ ਆਹ ਰਸਤਾ ਐਸੇ ਜਗ੍ਹਾ ਦੇ ਵਿੱਚੋਂ 150 ਚੋਂ।
ਤੇ ਜਿਹੜੀ ਇਹ ਮਹੰਤਾਂ ਬਾਰੇ ਜਗ੍ਹਾ ਕਹਿੰਦੇ ਜੀ, ਉਹ ਮਹੰਤਾਂ ਬਾਰੇ ਥੋੜ੍ਹਾ।
ਮਹੰਤਾਂ ਕੋਲ 14 ਕਿੱਲੇ ਸੀਗੇ ਜ਼ਮੀਨ ਦੇ, ਪਿੰਡ ਦੇ ਦਿੱਤੇ, ਉਹ ਹੁਣ ਖਤਮ ਹੋ ਗਏ, ਦਾਵਾ ਦੂਵਾ ਚੱਲ ਕੇ ਨਾਮ ਹੋਏ ਤੇ ਵੇਚ ਗਿਆ ਮਹੰਤ। ਸੰਨ 47 ਚ ਜਾ ਕੇ ਉਹਦੇ ਨਾਂ ਹੋ ਗਈ ਜ਼ਮੀਨ, ਉਹ ਵੇਚ ਗਿਆ, ਮਹੰਤ ਮਰ ਗਿਆ, ਉਹਦੇ ਔਲਾਦ ਕੋਈ ਨਹੀਂ, ਲੋਕ ਕੇ ਲੈ ਗਏ ਦਾਵੇ ਕਰਕੇ, ਪੱਖੋਵਾਲ ਦੇ ਮਹੰਤ ਲੈ ਗਏ। ਉੱਥੇ ਥਾਣੇਦਾਰ ਪੁੱਠਾ ਬੋਲਿਆ, ਅੰਗਰੇਜ਼ਾਂ ਦਾ ਰਾਜ ਸੀ।
ਆ ਉਹ ਥਾਣੇਦਾਰ ਦਾ ਹੀ ਹੁੰਦਾ ਵੀ ਉਹ ਬਣਦਾ ਸਤਿਕਾਰ ਨਹੀਂ ਦਿੱਤਾ।
ਉਹਨੇ ਡੀਸੀ ਸਾਹਿਬ ਦੇ ਦਰਖਾਸਤ ਦਿੱਤੀ ਵੀ ਮੈਂ ਲੰਬੜਦਾਰੀ ਛੱਡ ਦੇਣੀ
ਹੈ। ਬਰਦਾਸ਼ਤ ਨਹੀਂ ਕਰਿਆ।
ਨਹੀਂ, ਉਹਨੇ ਦਿੱਤੀ। ਸਵੇਰ ਤੋਂ ਜਾ ਕੇ ਸ਼ਾਮ ਦੇ ਰਾਤ ਦੇ 10 ਵਜੇ ਆਏ। ਬਲਦ ਵੀ ਭੁੱਖੇ ਸੀ, ਉਹ ਆਪ ਵੀ ਭੁੱਖੇ ਸੀਗੇ, ਦੁੱਧ ਦੇਣੇ ਗਏ ਸੀ। ਇਸ ਕਰਕੇ ਇਸ ਪੁਆਇੰਟ ਤੇ ਆ ਕੇ ਲੰਬੜਦਾਰੀ ਛੱਡਤੀ। ਜਦ ਲੰਬੜਦਾਰੀ ਉਹਨੇ ਛੱਡਤੀ, ਥਾਣੇਦਾਰ ਨੂੰ ਪਤਾ ਲੱਗਾ ਵੀ ਮੈਂ ਸਸਪੈਂਡ ਹੋ ਜਾਣਾ। ਉਹਨੇ ਆ ਕੇ ਮਿੰਨਤਾਂ ਕਰੀਆਂ, ਪੈਰ ਫੜੇ ਸਾਡੇ ਘਰ, ਅਸੀਂ ਛੋਟੇ ਸੀ। ਉਹਨੇ ਪੈਰ ਫੜੇ ਤੇ ਬਾਅਦ ਕਹਿੰਦਾ ਮੈਂ ਮਾਰਿਆ ਜਾਊਂਗਾ, ਬੱਚੇ ਮਾਰੇ ਜਾਣਗੇ, ਲੰਬੜਦਾਰਾ ਗੱਲ ਨਾ ਕਰੀਂ। ਉਹਨੇ ਬਿਲਕੁਲ ਡੀਸੀ ਸਾਹਿਬ ਨੂੰ ਨਕਾਰ ਏ ਜਵਾਬ ਦੇ ਦਿੱਤਾ ਵੀ ਮੈਂ ਕੋਈ ਗੱਲ ਨਹੀਂ, ਆਪਣੀ ਮਰਜ਼ੀ ਨਾਲ ਛੱਡ ਰਿਹਾ, ਉਹ ਕਿਸੇ ਦਬਾਅ ਹੇਠ ਨਹੀਂ ਛੱਡ ਰਿਹਾ। ਉਹ ਥਾਣੇਦਾਰ ਫੇਰ ਮੌਕੇ ਤੇ ਬਚਾਇਆ ਗਿਆ, ਬਹਾਲ ਰੱਖਿਆ। ਉਹ ਬਾਅਦ ਤੱਕਰ ਵੀ ਆਉਂਦਾ ਰਿਹਾ।
ਗੱਲ ਨਿਕਲ ਕੇ ਆਉਂਦੀ ਆ, ਜਾਗਦੀਆਂ ਜ਼ਮੀਰਾਂ ਵਾਲੇ ਨਾ ਪਹਾੜਾਂ ਨੂੰ ਵੀ ਝੁਕਾ ਦਿੰਦੇ ਆ।
ਚਲੋ, ਉਸ ਥਾਣੇਦਾਰ ਦੀ ਵੀ ਇੱਕ ਬਹੁਤ ਵੱਡੀ ਗੱਲ ਸੀ ਜਿਹਨੇ ਮਾਫੀ ਮੰਗ ਲਈ। ਮਾਫੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ।
ਹਾਂ।
ਉਸ ਤੋਂ ਵੱਡੀ ਗੱਲ ਜਿਹਨੇ ਉਸ ਗੱਲ ਨੂੰ ਜ਼ਿਆਦਾ ਲੰਬਿਆ ਨਾ ਕਰਕੇ ਕਿਸੇ ਦੀ ਰੋਜੀ ਰੋਟੀ ਚਲਾ ਦਿੱਤੀ, ਤੇ ਇਹ ਵੀ ਇੱਕ ਬੜੀ ਵੱਡੀ, ਮਾਫ ਕਰਨਾ ਉਸ ਤੋਂ ਵੀ ਵੱਡੀ ਗੱਲ ਆ। ਜੇ ਮਾਫੀ ਮੰਗਣਾ ਵੱਡੀ ਗੱਲ ਆ ਨਾ, ਕਿਉਂਕਿ ਆਕੜਿਆ ਬੰਦਾ ਮਾਫੀ ਨਹੀਂ ਮੰਗਦਾ। ਜੇ ਉਹਨੇ ਮਾਫੀ ਮੰਗ ਲਈ ਹੋਵੇ ਇੱਕ ਥਾਣੇਦਾਰ ਨੇ, ਬੜੀ ਵੱਡੀ ਗੱਲ ਆ, ਅੰਗਰੇਜ਼ਾਂ ਦਾ ਥਾਣੇਦਾਰ ਹੋਵੇ।
ਉਸ ਗੱਲ ਦੀ ਉਹਨੇ ਮਾਫੀ ਮੰਗੀ ਤੇ ਉਹਦਾ ਮਾਫ ਕੀਤਾ ਗਿਆ ਉਹ। ਫਿਰ ਮਗਰੋਂ ਬਾਅਦ ਚ ਵੀ ਮਿਲਦਾ ਰਿਹਾ, ਮਰੇ ਤੇ ਵੀ ਆਇਆ ਸੰਸਕਾਰ ਕਰਨ ਤੇ ਵੀ।
ਜਾਣੀ ਦੀ ਅੰਗਰੇਜ਼ਾਂ ਦੇ ਟਾਈਮ ਇਨਸਾਫ ਸੀਗਾ?
ਹਾਂ, ਸਾਫ ਪੂਰਾ। ਹੁਣ ਨਹੀਂ ਹੈਗਾ, ਹੁਣ ਤਾਂ ਸਿਫਾਰਸ਼ ਆ, ਹੁਣ ਕੁਛ ਨਹੀਂ ਆ, ਹੁਣ ਝੂਠ ਹੈ, ਹੁਣ ਤਾਂ ਹੋਰ ਕੰਮ ਹੋਵੇ। ਥਾਣੇਦਾਰ ਨੂੰ ਸੱਚੀ ਗੱਲ ਦਾ ਗਾਲਾਂ ਕੱਢਦਾ।
ਸੱਚੇ ਬੰਦੇ ਦੀ ਕਦਰ ਨਹੀਂ ਰਹੀ।
ਨਹੀਂ ਨਹੀਂ, ਬਿਲਕੁਲ ਨਹੀਂ ਰਹੀ। ਸੱਚੀ ਗੱਲ ਹਾਲੇ ਕੋਈ 100 ਚੋਂ ਇੱਕ ਹੈਗਾ।
ਕੋਈ ਸੁਣਨਾ ਵੀ ਨਹੀਂ ਚਾਹੁੰਦਾ।
ਨਾ, ਕੋਈ ਵੀ ਨਹੀਂ ਸੁਣਦਾ। 100 ਚੋਂ ਇੱਕ ਹੈਗਾ। ਇਹ ਹੁਣ ਤਾਂ ਲਿਹਾਜ਼ ਆ ਬਸ, ਹੋਰ ਕੋਈ ਬਸ।
ਬਿਲਕੁਲ ਸਹੀ ਗੱਲ ਆ, ਸਿਫਾਰਿਸ਼ ਆ ਜੀ।
ਮੰਤਰੀ ਦੀ ਆ ਗਈ ਆ, ਫਲਾਨੇ ਦੀ ਆ ਗਈ। ਅੱਗੇ ਖੜ ਕੇ ਅਗਲਾ ਗੱਲ ਕਰਦਾ, ਉਹਨੂੰ ਸੁਣਦੇ ਸੀ, ਜੱਜ ਵੀ ਸੁਣਦਾ ਸੀ, ਇਹ ਵੀ। ਹੁਣ ਕੋਈ ਨਹੀਂ ਸੁਣਦਾ। ਨੇਰ ਗੱਲ ਕਲਯੁੱਗ ਨੂੰ ਪ੍ਰਣਾਮ ਆ ਵੀ ਝੂਠ ਨੇ ਪਲੱਲਤ ਹੋਣਾ, ਮੋਹਰੇ ਹੋਣਾ, ਅੱਗੇ ਆ ਗਿਆ। ਉਹ ਮੈਨੂੰ ਸਾਧੂ ਕਹਿ ਕੇ ਗਿਆ, ਦੇਖੇਗਾ ਵੀ ਝੂਠ ਕਿਵੇਂ ਤੇਰੇ ਅੱਗੇ ਆਇਆ ਕਰੂਗਾ, ਤੇਰੇ ਵਿਰੋਧ ਚ ਖੜਿਆ ਕਰੂਗਾ। ਉਹ ਗੱਲ ਸੱਚੀ ਹੈ।